ਭਗਵਾਨ ਵਾਲਮੀਕੀ ਆਸ਼ਰਮ ਧੂਣਾ ਸਾਹਿਬ ਟਰੱਸਟ ਦੇ ਇੱਕ ਵਫਦ ਨੇ ਚੇਅਰਮੈਨ ਓਮ ਪ੍ਰਕਾਸ਼ ਕੱਬੜ ਦੀ ਅਗਵਾਈ ਹੇਠ ਸ਼ਰਾਈਨ ਬੋਰਡ ਦੇ ਜੀਐਮ ਖੁਸ਼ਰਾਜ ਨਾਲ ਬੈਠਕ ਕਰਦਿਆਂ ਭਗਵਾਨ ਵਾਲਮੀਕੀ ਆਸ਼ਰਮ ਵਿਖੇ ਹੋਣ ਵਾਲੇ ਵਿਕਾਸ ਕੰਮਾਂ ਬਾਰੇ ਵਿਚਾਰ ਚਰਚਾ ਕੀਤੀ ਅਤੇ ਮੰਗ ਪੱਤਰ ਸੌਂਪਿਆ। ਵਫਦ ਨੇ ਆਖਿਆ ਕਿ ਜੇਕਰ ਜਲਦ ਰੁਕੇ ਵਿਕਾਸ ਕੰਮ ਸ਼ੁਰੂ ਨਾ ਕਰਵਾਏ ਗਏ ਤਾਂ ਧੂਣਾ ਸਾਹਿਬ ਟਰੱਸਟ ਵੱਲੋਂ ਸਖਤ ਐਕਸ਼ਨ ਲਿਆ ਜਾਵੇਗਾ। ਸੇਵਾਦਾਰ ਬਲਵੰਤ ਲਾਲ ਸਮੇਤ ਹੋਰ ਵੀ ਟਰੱਸਟ ਦੇ ਆਗੂ ਮੌਜੂਦ ਸਨ।
ਇਹ ਮੰਗਾਂ ਰੱਖੀਆਂ ਕਿ ਜਿਹੜਾ ਕੁਛ ਤਾਂ ਕੰਮ ਚੱਲ ਰਹੇ ਨੇ, ਜਿਹੜੇ ਰਹਿੰਦੇ ਹੋਏ ਕੰਮ ਨੇ, ਉਹ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਕੀਤੇ ਜਾਣ, ਨਹੀਂ ਤੇ ਫਿਰ ਸਾਨੂੰ ਮਜਬੂਰ ਹੋ ਕੇ ਕੁਛ ਨਾ ਕੁਛ ਕਰਨਾ ਪੈਂਦਾ ਵਾ। ਇਹਨਾਂ ਨੂੰ ਕੰਮਾਂ ਵੱਲ ਥੋੜ੍ਹਾ ਜਿਹਾ ਧਿਆਨ ਦਿੱਤਾ ਜਾਵੇ।
ਜਿੰਨੀਆਂ ਵੀ ਸਾਡੀਆਂ ਮੰਗਾਂ ਸੀਗੀਆਂ, ਅਸੀਂ ਸਾਰੀਆਂ ਹੀ ਜੀਐਮ ਸਾਹਿਬ ਨੂੰ ਹੈਂਡਓਵਰ ਕੀਤੀਆਂ ਤੇ ਮੈਡਮ ਜੀ ਐਸਡੀਐਮ ਦੇ ਨਾਲ ਗੱਲਬਾਤ ਹੋਈ ਹੈ ਕਿ ਤੁਸੀਂ ਲੈਟਰ ਲਿਖ ਕੇ ਦੇ ਜਾਓ, ਜਿਹਦੇ ਨਾਲ ਇਹਦੀ ਕੰਮਾਂ ਦੀ ਸ਼ੁਰੂਆਤ ਜਿਹੜੀ ਹੈਗੀ ਇਮੀਡੀਏਟ ਕਰ ਦਿੱਤੀ ਜਾਵੇਗੀ। ਪਰਲਾ ਬਾਥਰੂਮ ਜਿਹੜਾ ਵੀਆਈਪੀ ਗੇਟ ਵਾਲੇ ਪਾਸੇ, ਉਹਦਾ ਬਾਥਰੂਮ ਦਾ ਕੰਮ ਰਨਿੰਗ ਵਿੱਚ ਆ, ਜਿਹੜਾ ਪਾਉਣਾ ਵਾ ਉਹ ਕੰਮ ਥੋੜ੍ਹੇ ਦਿਨਾਂ ਦੇ ਵਿੱਚ ਸ਼ੁਰੂਆਤ ਹੋ ਜਾਏਗਾ। ਪੈਸਿਆਂ ਦੀ ਵੀ ਕੋਈ ਕਮੀ ਨਹੀਂ।
ਜਿੰਨੀਆਂ ਵੀ ਇਹਨਾਂ ਦੀਆਂ ਵਾਲਮੀਕੀ ਤੀਰਥ ਸਥਲ ਦੀ ਡਿਵੈਲਪਮੈਂਟ ਦੇ ਲਈ ਮੰਗਾਂ ਨੇ, ਉਹਨਾਂ ਨੂੰ ਜ਼ਿਲ੍ਹਾ ਪ੍ਰਸ਼ਾਸਨ ਅੰਮ੍ਰਿਤਸਰ ਦੇ ਪ੍ਰਮੁੱਖ ਮਾਣਯੋਗ ਡੀਸੀ ਸਾਹਿਬ ਦੇ ਧਿਆਨ ਵਿੱਚ ਲਿਆ ਦਿੱਤਾ ਜਾਵੇਗਾ ਅਤੇ ਜੋ ਵੀ ਮੰਗਾਂ ਨੇ, ਉਹਨਾਂ ਦਾ ਜਲਦ ਤੋਂ ਜਲਦ ਨਿਪਟਾਰਾ ਕਰਨ ਦੀ ਕੋਸ਼ਿਸ਼ ਕੀਤੀ ਜਾਵੇਗੀ।